ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਕਿ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਬੇਮਤਲਬ ਤੋਂ ਸਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ, ਤੇ ਜੇਕਰ ਉਹ ਇਸ ਪ੍ਰੋਬਲਮ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਨੇ, ਇਸ ਪ੍ਰੋਬਲਮ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਕਰਨਾ ਚਾਹੁੰਦੇ ਆ, ਤਾਂ ਉਹ ਇਸ ਉਪਾਅ ਨੂੰ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਜੇਕਰ ਹਸਬੈਂਡ ਵਾਈਫ ਦੇ ਵਿੱਚ ਲੜਾਈ ਝਗੜੇ ਵੱਧ ਗਏ ਨੇ, ਉਹਨਾਂ ਦੀ ਮੈਰਿਜ ਤੋਂ ਬਾਅਦ ਪਹਿਲਾਂ ਸਭ ਕੁਝ ਵਧੀਆ ਆਪਸ ਦੇ ਵਿੱਚ ਪਿਆਰ ਦੇ ਨਾਲ ਚੱਲਦਾ ਸੀ, ਬਟ ਹੁਣ ਕੁਝ ਟਾਈਮ ਬਾਅਦ ਉਹਨਾਂ ਦੇ ਵਿੱਚ ਲੜਾਈ ਝਗੜੇ ਵੱਧ ਗਏ ਨੇ ਤੇ ਉਹਨਾਂ ਦੇ ਲੜਾਈ ਝਗੜੇ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਉਹਨਾਂ ਦੀ ਜਿਹੜੀ ਗੱਲਬਾਤ ਏ ਉਹ ਤਲਾਕ ਦੇ ਤੱਕ ਪਹੁੰਚ ਜਾਂਦੀ ਹੈ। ਤੇ ਜਿਹੜੀਆਂ ਭੈਣਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦਾ ਹਸਬੈਂਡ ਤੁਹਾਡੀ ਗੱਲ, ਉਹਨਾਂ ਦੀ ਗੱਲ ਨੂੰ ਸਮਝਦਾ ਨਹੀਂ, ਉਹਨਾਂ ਨੂੰ ਕਾਫੀ ਰੁਲਾ ਰਿਹਾ ਹੈ ਤੇ ਉਹ ਇਸ ਚੀਜ਼ ਤੋਂ ਬਹੁਤ ਤੰਗ ਪਰੇਸ਼ਾਨ ਨੇ, ਤੇ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਇਹ ਚੀਜ਼ ਦਾ ਸਾਡੇ ਉੱਪਰ ਜਿਵੇਂ ਕਿਸੇ ਦਾ ਕੁਝ ਕੀਤਾ ਕਰਾਇਆ। ਤਾਂ ਇਸ ਪ੍ਰੋਬਲਮ ਕੰਡੀਸ਼ਨ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ 5 ਜਿਹੜਾ ਵਰਡ ਹੁੰਦਾ, ਅੰਕ ਹੁੰਦਾ, ਉਸ ਦੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ ਇਹ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਇਸ ਉਪਾਅ ਨੂੰ ਕਰਨ ਦੇ ਨਾਲ ਉਸ ਵਿਅਕਤੀ ਨੂੰ ਤੁਸੀਂ ਆਪਣੇ ਕੋਲ ਬੁਲਾ ਸਕਦੇ ਹੋ। ਜਿਹੜਾ ਵਿਅਕਤੀ ਤੁਹਾਨੂੰ ਕਾਫੀ ਤੰਗ ਪਰੇਸ਼ਾਨ ਕਰ ਰਿਹਾ, ਉਹ ਤੁਹਾਡੇ ਕਹਿਣੇ ਦੇ ਵਿੱਚ ਹੋ ਜਾਵੇਗਾ। ਤੇ ਕਹਿਣ ਦਾ ਭਾਵ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਉਸ ਵਿਅਕਤੀ ਨੂੰ ਆਪਣੇ ਵੱਸ ਦੇ ਵਿੱਚ ਵੀ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਹਸਬੈਂਡ ਵਾਈਫ ਦੇ ਵਿੱਚ ਕਾਫੀ ਜ਼ਿਆਦਾ ਲੜਾਈ ਝਗੜੇ ਵੱਧ ਜਾਂਦੇ ਨੇ ਤੇ ਜੋ ਵਾਈਫ ਜਾਂ ਹਸਬੈਂਡ ਹੁੰਦਾ ਉਹ ਬਹੁਤ ਕੋਸ਼ਿਸ਼ ਕਰਦਾ ਹੈ ਕਿ ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ ਟੁੱਟੇ ਨਾ, ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ ਬਣਿਆ ਰਹੇ। ਤੁਸੀਂ ਉਸ ਨੂੰ ਸਮਝਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਹੋ, ਪਰ ਉਸ ਦਾ ਦਿਮਾਗ ਕਿਸੇ ਹੋਰ ਹੀ ਰਸਤੇ ਤੇ ਚੱਲ ਰਿਹਾ ਹੁੰਦਾ ਹੈ। ਇਸ ਦੇ ਨਾਲ ਨਾਲ ਜਿਵੇਂ ਉਸ ਦੇ ਉੱਪਰ ਕੁਝ ਕੀਤਾ ਕਰਾਇਆ ਹੁੰਦਾ ਹੈ ਤਾਂ ਉਹ ਕਿਸੇ ਦੇ ਕਹਿਣੇ ਦੇ ਵਿੱਚ ਆ ਕੇ ਤੁਹਾਨੂੰ ਹਰ ਤਰ੍ਹਾਂ ਦਾ ਨੁਕਸਾਨ ਪਹੁੰਚਾਉਂਦਾ ਰਹਿੰਦਾ ਹੈ। ਤਾਂ ਤੁਸੀਂ ਉਸ ਵਿਅਕਤੀ ਦੇ ਲਈ ਇਸ ਉਪਾਅ ਨੂੰ ਕਰਨਾ ਹੈ। ਉਸ ਦੀ ਸਮਝ ਤੇ ਅਕਲ ਨੂੰ ਟਿਕਾਣੇ ਤੇ ਲਿਆਉਣ ਵਾਸਤੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਜਿਸ ਵਿਅਕਤੀ ਦੇ ਲਈ ਤੁਸੀਂ ਇਸ ਉਪਾਅ ਨੂੰ ਕਰੇਗਾ, ਉਹ ਖੁਦ ਤੁਹਾਡੇ ਕੋਲ ਚੱਲ ਕੇ ਆਵੇਗਾ ਤੇ ਤੁਹਾਡੇ ਕਹਿਣੇ ਦੇ ਵਿੱਚ ਰਹੇਗਾ, ਤੁਹਾਡੇ ਕੋਲੋਂ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਮਾਫੀ ਵੀ ਮੰਗੇਗਾ।
ਤੇ ਇਸ ਉਪਾਅ ਨੂੰ ਕਰਨ ਦੇ ਨਾਲ ਹਸਬੈਂਡ ਵਾਈਫ ਦੇ ਵਿੱਚ ਜੋ ਵੀ ਲੜਾਈ ਝਗੜਾ ਚੱਲਦਾ ਏ, ਘਰ ਦੇ ਵਿੱਚ ਕਲਾ ਕਲੇਸ਼ ਰਹਿੰਦੀ ਏ, ਘਰ ਦੇ ਵਿੱਚੋਂ ਸਾਰੇ ਹੀ ਲੜਾਈ ਝਗੜੇ ਕਲੇਸ਼ ਦੂਰ ਹੋ ਜਾਵੇਗਾ ਤੇ ਆਪਸੀ ਪਿਆਰ ਦੇ ਵਿੱਚ, ਆਪਸੀ ਪਰਿਵਾਰ ਦੇ ਵਿੱਚ ਬਹੁਤ ਵਧੀਆ ਖੁਸ਼ੀਆਂ ਵਾਲਾ ਮਾਹੌਲ ਹੋ ਜਾਵੇਗਾ ਤੇ ਤੁਹਾਡੇ ਰਿਸ਼ਤੇ ਵੀ ਮਜ਼ਬੂਤ ਹੋ ਜਾਣਗੇ। ਤੇ ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਦਾ ਹੈ ਕਿ ਜਿਹੜਾ ਤੁਹਾਡੇ ਤੋਂ ਦੂਰ ਰਹਿੰਦਾ ਹੈ, ਤਾਂ ਉਹ ਤੁਹਾਡੇ ਕੋਲ ਆਉਣ ਦੇ ਬਹਾਨੇ ਵੀ ਲੱਭੇਗਾ ਤੇ ਤੁਹਾਡੇ ਨਾਲ ਫੋਨ ਤੇ ਗੱਲਬਾਤ ਕਰਨੀ ਵੀ ਸ਼ੁਰੂ ਕਰ ਦੇਵੇਗਾ। ਇਸ ਦੇ ਵਿੱਚ ਲੇਡੀਜ਼ ਵੀ ਹੋ ਸਕਦੀ ਹੈ ਤੇ ਜੈਂਟਸ ਵੀ, ਇਹ ਉਪਾਅ ਦੋਨਾਂ ਦੇ ਲਈ ਹੈ, ਲੇਡੀਜ਼ ਵੀ ਕਰ ਸਕਦੀ ਹੈ ਤੇ ਜੈਂਟਸ ਵੀ। ਇਸ ਉਪਾਅ ਨੂੰ ਕਿਵੇਂ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਇਹ ਉਪਾਅ ਸਿਰਫ ਹਸਬੈਂਡ ਵਾਈਫ ਦੇ ਲਈ ਹੀ ਨਹੀਂ ਹੈ। ਜੇਕਰ ਅਸੀਂ ਕਿਸੇ ਦੇ ਨਾਲ ਕਾਰੋਬਾਰ ਆਪਣਾ ਸ਼ੁਰੂ ਕਰ ਲੈਂਦੇ ਹਾਂ ਪਾਰਟਨਰਸ਼ਿਪ ਪਾ ਕੇ, ਤੇ ਉਹ ਵਿਅਕਤੀ ਸਾਨੂੰ ਇਸ ਹੱਦ ਤੱਕ ਤੰਗ ਪਰੇਸ਼ਾਨ ਕਰ ਦਿੰਦਾ ਹੈ ਕਿ ਅਸੀਂ ਰੋਣ ਹੱਕੇ ਹੋ ਜਾਂਦੇ ਹਾਂ, ਤਾਂ ਉੱਥੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਉਸ ਦੀ ਅਕਲ ਨੂੰ ਟਿਕਾਣੇ ਤੇ ਲਿਆਉਣ ਦੇ ਲਈ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਜੌਬ ਕਰਦੇ ਹੋ ਤੇ ਜੌਬ ਕਰਦੇ ਉੱਥੇ ਤੁਹਾਡੇ ਨਾਲ ਕੋਈ ਜੌਬ ਕਰਦਾ, ਉਹ ਵੀ ਤੁਹਾਨੂੰ ਬੇਮਤਲਬ ਦਾ ਪਰੇਸ਼ਾਨ ਕਰ ਰਿਹਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਆਪਣੇ ਮਨ ਦੇ ਵਿੱਚ ਸ਼ੰਕਾ ਨਾ ਕਰਨਾ, ਬਿਨਾਂ ਸ਼ੰਕਾ ਕੀਤੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਿਓ, ਫਿਰ ਇਸ ਉਪਾਅ ਦਾ ਰਿਜ਼ਲਟ ਤੁਹਾਨੂੰ 101% ਮਿਲੇਗਾ। ਤੇ ਜੋ ਵਿਅਕਤੀ ਜੋ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਰੁਲਾ ਰਿਹਾ ਹੈ, ਤੰਗ ਪਰੇਸ਼ਾਨ ਕਰ ਰਿਹਾ ਹੈ, ਉਹ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਸਾਹਮਣੇ ਤੁਹਾਡੇ ਕੋਲ ਆ ਕੇ ਤੁਹਾਡੇ ਤੋਂ ਮਾਫੀ ਮੰਗੇਗਾ ਹੀ ਮੰਗੇਗਾ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਉਸ ਨੂੰ ਸਮਝਾਉਣਾ ਚਾਹੁੰਦੇ ਸੀ, ਉਹ ਸਾਰੀਆਂ ਗੱਲਾਂ ਉਸ ਦੇ ਦਿਮਾਗ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਕੋਈ ਦਿਨ, ਵਾਰ ਤੇ ਸਮੇਂ ਦੀ ਬੰਦਿਸ਼ ਨਹੀਂ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਨਹਾ ਧੋ ਕੇ ਕਰਨਾ ਹੈ। ਜੇਕਰ ਤੁਸੀਂ ਨਹਾ ਧੋ ਨਹੀਂ ਸਕਦੇ ਤਾਂ ਤੁਸੀਂ ਇਸ ਉਪਾਅ ਨੂੰ ਮੂੰਹ ਹੱਥ ਧੋ ਕੇ ਕਰ ਸਕਦੇ ਹੋ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਫਿਰ ਤੁਸੀਂ ਬਿਨਾਂ ਨਹਾਏ ਮੂੰਹ ਹੱਥ ਧੋ ਕੇ ਇਸ ਉਪਾਅ ਨੂੰ ਕਰ ਲਓ। ਜੇਕਰ ਪ੍ਰੋਬਲਮ ਨਹੀਂ ਹੈਗੀ ਤਾਂ ਤੁਸੀਂ ਇਸ ਉਪਾਅ ਨੂੰ ਕੋਸ਼ਿਸ਼ ਕਰੋ ਕਿ ਨਹਾ ਕੇ ਹੀ ਕਰੋ।
ਤੇ ਇਸੇ ਤਰ੍ਹਾਂ ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਨੀਚੇ ਵਿਛਾਈ ਕਰ ਲਓ ਤੇ ਉਸ ਦੇ ਉੱਪਰ ਬੈਠ ਕੇ ਤੁਸੀਂ ਜਾਂ ਤਾਂ ਇੱਕ ਧੂਫ ਅਗਰਬੱਤੀ ਜਗਾ ਲਓ ਤੇ ਜਾਂ ਫਿਰ ਤੁਸੀਂ ਇੱਕ ਮਿੱਟੀ ਦਾ ਦੀਵਾ ਤਿਆਰ ਕਰਕੇ ਉਸ ਨੂੰ ਵੀ ਤੁਸੀਂ ਜਗਾ ਸਕਦੇ ਹੋ। ਤੇ ਇਹ ਅਗਨੀ ਕਿਉਂ ਜਗਾਈ ਜਾਂਦੀ ਏ? ਕਿਉਂਕਿ ਅਗਨੀ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ ਤੇ ਉਸ ਨੂੰ ਇਸ ਕਰਕੇ ਜਲਾਇਆ ਜਾਂਦਾ ਹੈ ਤਾਂ ਕਿ ਸਾਡੇ ਆਸ-ਪਾਸ ਕੋਈ ਵੀ ਮਾੜੀਆਂ ਚੀਜ਼ਾਂ ਨੇ ਜੋ ਉਹ ਸਾਨੂੰ ਪਰੇਸ਼ਾਨ ਨਾ ਕਰ ਸਕਣ। ਤੇ ਉਹ ਤੁਹਾਡੀ ਮਰਜ਼ੀ ਹੈ, ਜੇਕਰ ਤੁਸੀਂ ਧੂਫ ਅਗਰਬੱਤੀ ਜਗਾਉਣਾ ਚਾਹੁੰਦੇ ਹੋ ਉਹ ਵੀ ਜਗਾ ਸਕਦੇ ਹੋ ਤੇ ਜੇਕਰ ਤੁਸੀਂ ਦੀਵਾ ਜਗਾਉਣਾ ਚਾਹੁੰਦੇ ਹੋ ਤਾਂ ਉਹ ਵੀ ਜਗਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ। ਤੇ ਇਸ ਤੋਂ ਇਲਾਵਾ ਤੁਸੀਂ ਇੱਕ ਰੈੱਡ ਕਲਰ ਦਾ ਸਕੈਚ ਜਾਂ ਫਿਰ ਮਾਰਕਰ ਜਾਂ ਪੈਨ ਲੈ ਲੈਣਾ ਹੈ ਤੇ ਉਸ ਦੇ ਨਾਲ ਤੁਸੀਂ ਆਪਣੇ ਸੱਜੇ ਹੱਥ ਦੀ ਹਥੇਲੀ ਦੇ ਉੱਪਰ 5 ਲਿਖਣਾ ਹੈ। ਤੇ ਜੇਕਰ ਇਸ ਉਪਾਅ ਨੂੰ ਲੇਡੀਜ਼ ਕਰ ਰਹੀ ਹੈ ਤਾਂ ਉਹ ਲੇਡੀਜ਼ ਨੇ ਹਥੇਲੀ ਦੇ ਉੱਪਰ 5 ਲਿਖਣਾ ਹੈ ਤੇ ਜੇਕਰ ਇਸ ਉਪਾਅ ਨੂੰ ਜੈਂਟਸ ਕਰ ਰਿਹਾ ਉਸ ਨੇ ਹਥੇਲੀ ਤੇ ਵੀ ਲਿਖਣਾ ਹੈ ਤੇ ਜੋ ਸੱਜੇ ਹੱਥ ਦੀ ਤੀਸਰੀ ਉਂਗਲੀ ਹੁੰਦੀ ਉਸ ਉਂਗਲੀ ਦੇ ਫਰੰਟ ਤੇ ਜਿਹੜਾ ਪੋਟਾ ਜਿਹੜਾ ਨਹੁੰ ਦੇ ਨਾਲ ਹੁੰਦਾ ਸਿਰਫ ਉਸ ਪਾਸੇ ਤੇ ਵੀ ਉਹਨੇ 5 ਵਰਡ ਲਿਖਣਾ ਹੈ। ਤੇ ਇਸ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡਾ ਹੱਥ ਹਥੇਲੀ ਹੈ ਉਸ ਨੂੰ ਤੁਸੀਂ ਬੰਦ ਕਰ ਦੇਣਾ ਹੈ। ਤੇ ਇਸ ਤਰ੍ਹਾਂ ਇਸ ਤੋਂ ਬਾਅਦ ਦੇ ਵਿੱਚ ਅੱਖਾਂ ਬੰਦ ਕਰਕੇ ਤੁਸੀਂ ਉਸ ਇਨਸਾਨ ਦਾ 5 ਵਾਰ ਨਾਮ ਲੈ ਲੈਣਾ ਹੈ ਜਿਸ ਇਨਸਾਨ ਨੇ ਤੁਹਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੁੰਦਾ ਹੈ, ਤੁਹਾਨੂੰ ਰਵਾਇਆ ਹੁੰਦਾ ਹੈ। ਇਹ ਜੋ ਅਸੀਂ ਤੁਹਾਨੂੰ ਉਪਾਅ ਦੱਸ ਰਹੇ ਹਾਂ, ਇਹ ਉਪਾਅ ਨੂੰ ਕਰਨ ਦੇ ਨਾਲ ਸਾਹਮਣੇ ਵਾਲੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਬਸ ਇੰਨਾ ਹੈ ਕਿ ਸਾਹਮਣੇ ਵਾਲੇ ਦੀ ਅਕਲ ਟਿਕਾਣੇ ਆ ਜਾਵੇਗੀ ਇਸ ਉਪਾਅ ਨੂੰ ਕਰਨ ਦੇ ਨਾਲ। ਜਿਵੇਂ ਕਿ ਆਪਾਂ ਕਹਿ ਦਿੰਨੇ ਆ ਕਿ ਉਸ ਇਨਸਾਨ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ, ਉਹ ਤੁਹਾਡੇ ਕਹਿਣੇ 'ਚ ਨਹੀਂ, ਤੁਹਾਡੀ ਗੱਲ ਨਹੀਂ ਮੰਨ ਰਿਹਾ, ਤੁਹਾਨੂੰ ਕਾਫੀ ਦੁੱਖ ਤਕਲੀਫ ਦੇ ਰਿਹਾ, ਸਿਰਫ ਇਸ ਚੀਜ਼ ਦੇ ਲਈ ਅਸੀਂ ਉਸ ਵਿਅਕਤੀ ਦੇ ਲਈ ਇਸ ਉਪਾਅ ਨੂੰ ਕਰਨਾ ਹੈ। ਤੇ ਇਸੇ ਤਰ੍ਹਾਂ 5 ਵਾਰ ਉਸ ਵਿਅਕਤੀ ਦਾ ਤੁਸੀਂ ਨਾਮ ਬੋਲਣਾ ਹੈ ਤੇ ਨਾਮ ਬੋਲਣ ਤੋਂ ਬਾਅਦ ਦੇ ਵਿੱਚ 5 ਵਾਰ ਤੁਸੀਂ ਬੋਲਣਾ ਹੈ ਪ੍ਰਸ਼। ਇਹਨਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਵੀ ਕੰਮ ਕਾਰ ਕਰਨਾ ਹੈ ਉਸ ਨੂੰ ਕਰ ਸਕਦੇ ਹੋ। ਬਸ ਇੰਨਾ ਹੀ ਉਪਾਅ, ਇਸ ਨੂੰ ਤੁਸੀਂ ਕਿਸੇ ਵੀ ਦਿਨ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ, ਸਵੇਰੇ, ਦੁਪਹਿਰੇ ਜਾਂ ਸ਼ਾਮ ਨੂੰ, ਜਦੋਂ ਵੀ ਤੁਹਾਨੂੰ ਸਮਾਂ ਮਿਲੇ। ਤੇ ਇਸ ਤੋਂ ਇਲਾਵਾ ਜਦੋਂ ਤੁਸੀਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਕੰਮ ਕਰਨ ਲੱਗੋਗੇ ਤੇ ਜਿਹੜਾ ਤੁਸੀਂ ਆਪਣੇ ਹੱਥ ਦੀ ਹਥੇਲੀ ਦੇ ਉੱਪਰ 5 ਲਿਖਿਆ ਸੀ ਉਸ ਨੂੰ ਤੁਸੀਂ ਮਿਟਾਉਣਾ ਨਹੀਂ। ਜਿਹੜਾ ਤੁਹਾਡੇ ਕੰਮਕਾਰ ਕਰਦੇ ਸਮੇਂ ਜਾਂ ਫਿਰ ਇਸ਼ਨਾਨ ਕਰਦੇ ਸਮੇਂ ਉਹ 5 ਲਿਖਿਆ ਹੋਇਆ ਵਰਡ ਮਿਟਦਾ ਹੈ ਤਾਂ ਉਹ ਅਲੱਗ ਗੱਲ ਏ, ਪਰ ਤੁਸੀਂ ਇਸ ਅੱਖਰ ਨੂੰ ਆਪਣੇ ਆਪ ਬਿਲਕੁਲ ਵੀ ਨਹੀਂ ਮਿਟਾਉਣਾ। ਤੇ ਇਸੇ ਤਰ੍ਹਾਂ ਅਗਲੇ ਦਿਨ ਵੀ ਤੁਸੀਂ ਇਸੇ ਹੀ ਵਿਧੀ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਆਪਣੀ ਹਥੇਲੀ ਦੇ ਉੱਪਰ 5 ਵਾਰ ਲਿਖ ਕੇ ਤੇ ਉਸ ਮੁੱਠੀ ਨੂੰ ਬੰਦ ਕਰਕੇ 5 ਲਿਖ ਕੇ ਉਸ ਮੁੱਠੀ ਨੂੰ ਬੰਦ ਕਰਕੇ ਤੇ 5 ਵਾਰ ਉਸ ਵਿਅਕਤੀ ਦਾ ਨਾਮ ਲੈਣਾ ਹੈ ਤੇ 5 ਵਾਰ ਹੀ ਤੁਸੀਂ ਪ੍ਰਸ਼ ਪ੍ਰਸ਼ ਕਰਕੇ ਬੋਲਣਾ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਉਸ ਨੰਬਰ ਨੂੰ ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਮਿਟਾ ਦੇਣਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਜਦੋਂ ਤੁਸੀਂ ਪਹਿਲੀ ਵਾਰ ਇਸ ਉਪਾਅ ਨੂੰ ਕਰੋਗੇ ਤਾਂ ਇਹ ਜਿਹੜਾ 5 ਤੁਸੀਂ ਲਿਖਿਆ ਹੋਏਗਾ, ਇਸ ਵਰਡ ਨੂੰ ਤੁਸੀਂ ਮਿਟਾਉਣਾ ਨਹੀਂ, ਆਪਣੇ ਆਪ ਮਿਟ ਜਾਵੇ ਉਹ ਅਲੱਗ ਗੱਲ ਏ। ਤੇ ਜਦੋਂ ਤੁਸੀਂ ਅਗਲੇ ਦਿਨ ਇਸ ਉਪਾਅ ਨੂੰ ਕਰੋਗੇ, ਕਰਨ ਤੋਂ ਬਾਅਦ ਦੇ ਵਿੱਚ ਜਿਹੜਾ 5 ਵਰਡ ਲਿਖਿਆ ਹੋਵੇਗਾ ਉਸ ਨੂੰ ਤੁਸੀਂ ਖੁਦ ਮਿਟਾ ਦੇਣਾ ਹੈ ਉਪਾਅ ਕਰਨ ਤੋਂ ਬਾਅਦ ਉਸੇ ਸਮੇਂ। ਬਸ ਇੰਨਾ ਹੀ ਉਪਾਅ ਤੁਸੀਂ ਕਰਨਾ ਹੈ। ਇਸ ਉਪਾਅ ਨੂੰ ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਤੁਹਾਨੂੰ ਜਿਸ ਵਿਅਕਤੀ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਉਸ ਵਿਅਕਤੀ ਦਾ ਤੁਹਾਨੂੰ ਸਾਹਮਣੇ ਤੋਂ ਕੋਈ ਨਾ ਕੋਈ ਰਿਸਪੌਂਸ ਜ਼ਰੂਰ ਆਵੇਗਾ। ਤੇ ਇਸ ਉਪਾਅ ਨੂੰ ਤੁਸੀਂ ਵਾਰ-ਵਾਰ ਵੀ ਕਰ ਸਕਦੇ ਹੋ ਜਿੰਨਾ ਸਮਾਂ ਤੁਹਾਨੂੰ ਫਾਇਦਾ ਨਹੀਂ ਹੁੰਦਾ। ਤੇ ਪਹਿਲੀ ਵਾਰ ਇਸ ਗੱਲ ਦਾ ਧਿਆਨ ਰੱਖਣਾ ਕਿ ਪਹਿਲੀ ਵਾਰ ਕਰਦੇ ਸਮੇਂ ਤੁਸੀਂ ਇਹ 5 ਵਰਡ ਨੂੰ ਨਹੀਂ ਮਿਟਾਉਣਾ, ਬਾਕੀ ਬਾਅਦ ਦੇ ਵਿੱਚ ਤੁਸੀਂ ਕਰਦੇ ਸਮੇਂ ਇਸ ਨੂੰ ਮਿਟਾ ਸਕਦੇ ਹੋ। ਇਹ ਸੀ ਜੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ ਤੇ ਇੱਕ ਛੋਟੀ ਜਿਹੀ ਜਾਣਕਾਰੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੀ ਹੈ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠੇ ਬਹੁਤ ਆਸਾਨੀ ਦੇ ਨਾਲ ਕਰ ਸਕਦੇ ਹੋ ਬਿਨਾਂ ਇੱਕ ਵੀ ਰੁਪਏ ਨੂੰ ਖਰਚੇ। ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਿਓ ਤਾਂ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲੇਗਾ। ਹਾਂਜੀ, ਇਹ ਸੀ ਜੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।